देखो कल ਪਿੰਡਾਂ ਚ ਐਮਐਲਏ ਸਹਿਵਾ ਗਏ ਆ ਔਰ ਮੈਨੂੰ ਵੀ ਪਿੰਡਾਂ ਚ ਕਈ ਲੋਕ ਮਿਲੇ ਆ ਜਿਹੜੇ ਇਹ ਗੱਲ ਕਹਿੰਦੇ ਆ ਕਿ ਸਾਡੇ ਬਿੱਲ ਆਉਣ ਲੱਗ ਪਏ ਔਰ ਵੱਡੇ ਵੱਡੇ ਮੋٹے ਮੋٹے ਬਿੱਲ ਆਉਣ ਲੱਗ ਪਏ ਤੁਸੀਂ ਹਰਾਣ ਹੋਗੇ ਕਿ ਐਸਸੀ ਭਾਈਚਾਰਾ ਜਿਨ੍ਹਾਂ ਦੇ ਇਹ ਕਹਿੰਦੇ ਸੀ 300 ਯੂਨਿਟ ਮਾਪ ਕੀਤੇ ਆ ਯੂਨਿਟ ਕੀ ਮਾਫ ਕੀਤੇ ਆ ਮੂੰ ਬੋਲ ਦੀ ਤਸਵੀਰ ਹੈ ਮਲਕੀਤ ਸਿੰਘ ਸਲਵ ਜੀ ਅਜੀ ਤੈਨੂੰ ਆ ਇਹਦੇ ਬਿੱਲ ਨੇ ਜੀ ਵਿਦ ਪ੍ਰੂਫ ਮੈਂ ਆ ਸਾਰੇ ਵਿਖਾਉਂ ਰਿਹਾ ਇਹਦਾ ਤਿੰਨ ਕਮਰੇ ਨੇ ਦਿਹਾੜੀ ਕਰਨ ਵਾਲਾ ਬੰਦਾ ਦਿਨ ਚ ਦਿਹਾੜੀ ਕਰਦੇ ਤੇ ਮਿਹਨਤ ਕਾ ਸ਼ਲੂਕੇ ਘਰ ਚ ਹੁੰਦਾ ਕੋਈ ਨਹੀਂ ਮਗਰ ਤੁਸੀਂ ਹੈਰਾਨ ਹੋਵੋਗੇ ਕਿ ਉਹਦਾ ਨਵੰਬਰ ਜਨਵਰੀ ਚ ਬਿੱਲ 50000 ਦੇ ਨੇੜੇ ਆਇਆ ਮਾਰਚ ਦਾ ਬਿੱਲ 61000 ਰੁਪਿਆ ਆਇਆ ਹੁਣ ਮਈ ਦਾ ਬਿੱਲ ਕਿਉਂਕਿ ਹਰ 2 ਮਹੀਨੇ ਬਾਅਦ ਆਉਂਦਾ ਮਈ ਦਾ ਬਿੱਲ ਡਿਊ ਹੈ ਤੇ ਡਿਊ ਚ ਵੀ ਜੋ ਸਮਝ ਆ ਰਹੀ ਹੈ ਕਿ ਇਹਨੂੰ ਫੇਰ 70 75000 ਰੁਪਿਆ ਆ ਜਾਣਾ ਜਿਹਦੇ ਬੰਦੇ ਦੀ ਆਮਦਨ ਮਹੀਨੇ ਦੀ ਮੈਜ 10 5 10000 ਰੁਪਿਆ ਹੋਵੇ ਉਹਨੇ ਕਿੱਥੋਂ ਦੇ ਦੇਣੇ ਜੀ ਇਹ ਪੈਸੇ ਅੱਜ ਇਹ ਹਾਲਾਤ ਬਣੇ ਐ ਜਿਹੜਾ ਇਹਨਾਂ ਦਾ ਪਰਦਾ ਫਾਸ਼ ਆ ਬਿੱਲ ਔਰ ਇਹ ਇੱਕ ਘਰ ਦੀ ਕਹਾਣੀ ਨਹੀਂ ਇਹ ਪਿੰਡ ਪਿੰਡ ਦੀ ਕਹਾਣੀ ਬਣੀ ਹਰ ਪਿੰਡ ਚਲੇ ਜੋ ਲੋਕ ਲੈ ਕੇ ਬਿੱਲ ਫਿਰਦੇ ਆ ਕਿ ਸਾਨੂੰ ਬਿੱਲ ਆਉਣ ਲੱਗ ਪਏ ਇਸ ਲਈ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਵੀ ਝੂਠੀ ਗਾਰੰਟੀ ਸੀ ਬਾਕੀਆਂ ਤਾਂ ਫੇਲ ਹੋਈਆਂ ਹੀ ਨੇ ਹਜ਼ਾਰ-ਹਜ਼ਾਰ ਰੁਪਈਆ ਦੇਣਾ ਧੀਆਂ ਪੈਣਾ ਨੂੰ ਬੇਰੋਜ਼ਗਾਰੀ ਪੱਤਾ ਦੇਣਾ 51000 ਸ਼ਗਨ ਸਕੀਮ ਦੇਣੀ 2500 ਪੈਨਸ਼ਨ ਕਰਨੀ ਨੌਕਰੀਆਂ ਦੇ ਦੇਣੀਆਂ ਉਹ ਸਾਰੀਆਂ ਗਰੰਟੀਆਂ ਫੇਰਨੇ ਔਰ ਲੋਕਾਂ ਦੇ ਕੜਕਾ ਦੇ ਕਾਰਡ ਕੱਟ ਤੇ ਜੇ ਕਣਕਬਾਲ ਸਾਹਿਬ ਵੇਲੇ 30 ਕਿਲੋ ਆਉਂਦੀ ਸੀ ਅੱਜ 5 ਕਿਲੋ ਕਰਤੀ ਅੱਜ ਹਾਲਾਤ ਉਸ ਤੋਂ ਖਤਰਨਾਕ ਕਰਤੇ ਕਿ ਗਰੀਬ ਬੰਦਾ ਜੀ ਦੀ ਆਮਦਨੀ 5000 ਰੁਪਏ ਮਹੀਨੇ ਦੀ ਮਹਾ ਦਿਹਾੜੀ ਕਰਕੇ ਉਹਨੂੰ 60-70000 ਰੁਪਏ ਕਿੱਥੇ ਦੇ ਦੇਣਾ ਇਸ ਲਈ ਮੈਂ ਇਹ ਗੱਲ ਜਨਤਿਕ ਤੌਰ ਤੇ ਵਿਧ ਪ੍ਰੂਫ ਰੇਜ਼ ਕਰ ਰਿਹਾ ਜਿਹਦੇ ਬਿੱਲ ਆਏ ਆ ਉਹਨੇ ਇੱਕ ਵਾਰ ਹੀ ਨਹੀਂ अनेका ਵਾਰੀ ਲਿਖਤੀ ਦਰਖਾਸਤ ਦੇ ਦਿੱਤੀ ਹੈ ਕਿ ਆ ਕੀ ਹਾਲਾਤ ਬਣਿਆ ਇਸ ਗੱਲ ਨੂੰ ਅਡਰੈਸ ਕੀਤਾ ਜਾਵੇ ਮਗਰ ਕੋਈ ਸੁਣਵਾਈ ਨਹੀਂ ਕਿੰਨੀ ਕਬਡੀ ਨਾਲ ਲੈ ਕੇ ਸਮਝੀ ਪੰਜਾਬ ਸਰਕਾਰ ਦੇ ਵਿਭਾਗ ਨਹੀਂ ਨਾਲ ਹੈ ਕਿ ਇਹ ਰੜੀ ਮਿਲੀ ਭੁਗਤਾ ਜੀ ਸਰਕਾਰ ਅਖ ਇਸ਼ਤਿਹਾਰ ਤੇ ਹਜ਼ਾਰ ਕਰੋੜ ਖਰਚਦੀ ਹੈ ਕਿ ਅਸੀਂ ਬਿਜਲੀ ਦੇ ਬਿੱਲ ਜ਼ੀਰੋ